ਉਹ ਕਹਿੰਦੇ ਸਾਡੇ ਚ ਪਾਉਣ ਆਉਂਦੀ ਐ ਔਰ ਬਾਬਾ ਨਾਨਕ ਜੀ ਕਹਿੰਦੇ ਆ ਵੀ ਵਾਇਡ ਚੇਲੇ ਮਤਲਬ ਜਿਹੜੇ ਸੰਗੀਤਕਾਰ ਆ ਉਹ ਸੰਗੀਤ ਵਜਾਉਂਦੇ ਆ ਢੋਲ ਵਜਦੇ ਆ ਨਗਾਰੇ ਵੱਜਦੇ ਆ ਉਹ ਨੱਚਣ ਗੋਰ ਜਿਹੜੇ ਫਿਰ ਉਹ ਚੇਲੇ ਹੁੰਦੇ ਨੇ ਜਾਂ ਫਕੀਰ ਹੁੰਦੇ ਨੇ ਉਹ ਮਤਲਬ ਸਿਰ ਘੁਮਾ ਕੇ ਦਾ ਮਤਲਬ ਨੱਚਦੇ ਨੇ ਹਨ ਤੇ ਉਹ ਉਹ ਕਈ ਕਈਆਂ ਦੇ ਪੱਗਾਂ ਬੰਨੀਆਂ ਹੁੰਦੀਆਂ ਜਾਂ ਜਿਹੜੇ ਵਿੱਚ ਬੈਠੇ ਹੁੰਦੇ ਨੇ ਕਈਆਂ ਭੈਣਾਂ ਦੀਆਂ ਚੁੰਨੀਆਂ ਪੱਗਾਂ ਉਹ ਪੈਰਾਂ ਚ ਲੱਤੜਦੀਆਂ ਲੋਕਾਂ ਦੇ ਹਨ ਇਹ ਜਿਹੜੀ ਦਸਤਾਰ ਹੈ ਤਾਂ ਜਿਹੜੀ ਸਿੱਖੀ ਹੈ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਹੈ ਕਾਲ ਪੁਰਖ ਦੀ ਤਾਂ ਬਹੁਤ ਮਹਿੰਗੀ ਹੈ ਤਾਂ ਇਸ ਕਰਕੇ ਇਹ ਇਸ ਤਰੀਕੇ ਨਾਲ ਕਿਸੇ ਘਰ ਚ ਬਣਾ ਹੋਵੇ ਪਰ ਜੇ ਕੋਈ ਨਸ਼ਾ ਆਦਾ ਕੋਈ ਧਰਮ ਦੀ ਆੜ ਤੋਂ ਬਾਹਰ ਹੋ ਕੇ ਕਰਨਾ ਵੱਖਰੀਆਂ ਗੱਲਾਂ ਹਨ ਪਰ ਸਾਡੀ ਤਾਂ ਦੇਣਤੀ ਵੀ ਨਸ਼ਾ ਕਿਸੇ ਘਰ ਚ ਬਣਾ ਹੋਵੇ ਕਿਸੇ ਮਾਂ ਦਾ ਪੁੱਤ ਨਾ ਮਤਲਬ ਮਾਂ ਤੋਂ ਦੂਰ ਹੋਵੇ ਸਾਡੀ ਤੇ ਇਹੀ ਬੇਨਤੀ ਹੈ। ਉਹ ਤੀਜੀ ਬੇਨਤੀ ਇਹ ਹੈ ਇੱਕ ਨਸ਼ਾ ਪ੍ਰਮੋਟ ਹੋ ਗਿਆ ਜੀ ਇੱਕ ਜਿਹੜਾ ਧਰਮ ਦੀ ਆੜ ਤੇ ਲੋਕਾਂ ਨੂੰ ਉਹ ਦਸਿਰਕ ਮਾ ਕੇ ਉਹ ਕਹਿਣਾ ਦੇ ਦੀ ਸ਼ਕਤੀ ਲੁਕਣਾ ਠੱਗਣਾ। ਔਰ ਤੀਜੀ ਬੇਨਤੀ ਇਹ ਹੈ ਵੀ ਲੋਕਾਂ ਦੇ ਢਾਲੇ ਲਵਾਉਣੇ। ਮੇਰੀ ਬੇਨਤੀ ਸੁਣੋ। ਢਾਲਾ ਤੁਸੀਂ ਤੁਹਾਡੇ ਕੋਲ ਕੋਈ ਇੱਕ ਬੰਦਾ ਆ ਗਿਆ। ਤੁਸੀਂ ਉਹ ਉਹਨੇ ਕਹਿਤਾ ਜੀ ਵੀ ਮੇਰੀ ਆ ਪ੍ਰੋਬਲਮ ਹੈ। ਤੁਸੀਂ ਕਹਿਤਾ ਵੀ ਆ ਤਾਂ ਦਾ ਗਰੀਬ ਵਿੱਚ ਵੀ ਅਮੀਰ ਵਿੱਚ ਵੀ ਆ। ਤੋ ਇਹਦੇ ਨਾਲ ਖਲਵਾੜ ਕਰਨਾ ਇਹ ਵੀ ਇੱਕ ਕਾਨੂੰਨੀ ਮਤਲਬ ਕਾਨੂੰਨ ਕਾਨੂੰਨੀ ਨਹੀਂ ਕਹਿ ਸਕਦੇ ਰੱਬ ਦੇ ਘਰ ਵਿੱਚ ਇੱਕ ਬਹੁਤ ਵੱਡਾ ਜੁਰਮ ਹੈ ਮੁੰਡੇ ਤੁਸੀਂ ਬੰਦਨੇ ਹੋ ਤੇ ਮੁੰਡਿਆਂ ਤੋਂ ਆਪ ਕੁੜੀਆਂ ਬਣ ਕੇ ਤੁਸੀਂ ਕਿੰਨੇ ਵੀ ਸਾਡੇ ਤੇ ਬਾਬਾ ਜਾਂ ਮਾਪੇ ਆ ਗਈ ਤੇ ਇਹ ਇਹ ਚੀਜ਼ਾਂ ਮੈਂਸ਼ਨ ਨਹੀਂ ਕਰਦੇਗਾ ਇਹ ਇਹਦੇ ਖਿਲਾਫ ਸਾਡੀ ਜੰਗ ਜਾਰੀ ਹੈ ਐਡੇ ਐਡੇ ਚੂੜੇ ਪਾ ਲੈਣੇ ਠੀਕ ਹੈ ਉਹ ਇਸ ਕਰਕੇ ਇਹ ਲੋਕ ਹਨ ਜਿਹੜੇ ਬਹੁਤ ਸਾਰੇ ਇੱਕੱਠੇ ਹੋਏ ਆ ਸ਼ੰਗਿ ਵਾਲੀ ਬੀਬੀ ਦੀ ਮੈਂ ਤੁਹਾਨੂੰ ਦੱਸਦਾ ਇਹਦੇ ਘਰ ਵਾਲੇ ਦੀ ਕਰਤੂਤ ਇਹਨੇ ਮਤਲਬ ਵੀਡੀਓ ਤੇ ਪਾ ਲਈ ਮੇਰੀ ਤੇ ਲਿਸਟ ਵਿੱਚ ਨਾਮ ਹੀ ਨਹੀਂ ਸੀ ਇਹਦਾ ਕੋਈ ਤੇ ਇਹ ਇਹ ਜਦੋਂ ਸਾਨੂੰ ਪਤਾ ਲੱਗਿਆ ਪਿੰਡ ਦੇ ਪੂਰ ਤੋਂ ਪਖੰਡ ਭਜਾਓ ਪੰਜਾਬ ਚਾਓ ਜੀ ਮੇਰੇ ਨਾਲ ਚੱਲੀ ਐ ਕਿਸੇ ਪੀਰ ਫਕੀਰ ਦੀ ਕੋਈ ਸੇਵਾ ਕਰਨੀ ਮੈਂ ਉਹਨੂੰ ਪਖੰਡ ਨਹੀਂ ਕਹਿੰਦਾ ਜਾਂ ਕਿਸੇ ਦੇਵੀ ਦੇਵਤੇ ਦੀ ਸੇਵਾ ਕਰਨੀ ਉਹਨੂੰ ਮੈਂ ਪਖੰਡ ਨਹੀਂ ਕਹਿੰਦਾ ਜਾਂ ਗੁਰੂ ਕੋਈ ਸੰਤ ਭਗਤ ਦੀ ਸੇਵਾ ਕਰਨੀ ਉਹਨੂੰ ਮੈਂ ਪਖੰਡ ਨਹੀਂ ਕਹਿੰਦਾ ਔਰ ਸਭ ਤੋਂ ਪਹਿਲਾਂ ਮੈਂ ਦੱਸ ਦੇਵਾਂ ਵੀ ਇਹ ਜਿੰਨੀਆਂ ਪਰਵਾਹਾਂ ਬਹੁਤ ਜ਼ਿਆਦਾ ਹੈ ਕਿ ਅਸੀਂ ਗੱਡੀਆਂ ਚਕਾਰ ਰਹੇ ਹਾਂ ਅਸੀਂ ਲੋਕਾਂ ਨੂੰ ਚੇਲਿਆਂ ਨੂੰ ਕੁੱਟ ਰਹੇ ਹਾਂ ਇਹ ਤੇ ਉਹਨਾਂ ਨੂੰ ਤਮਕਾ ਰਹੇ ਹਾਂ ਮਾਰਨੇ ਆ ਇੰਦਾ ਵੀ ਕੋਈ ਗੱਲਬਾਤ ਨਹੀਂ ਹੈਗੀ ਤੁਸੀਂ ਸਾਡੇ ਆਪਣੇ ਹੋ ਸੋ ਅਸੀਂ ਤੁਹਾਡੇ ਆ ਭੈਣ ਭਰਾ ਸਾਰੇ ਨਾਲ ਮਿਲ ਕੇ ਆਪਾਂ ਕਹਿੰਦੇ ਹੁੰਦੇ ਆ ਵੀ ਇੱਕ ਅੰਗ ਗਲਜੇ ਉਹਨੂੰ ਕੱਟਣ ਦੀ ਬਜਾਏ ਉਹਦਾ ਇਲਾਜ ਹੋਵੇ ਤੋ ਬਹੁਤ ਸਾਰੀਆਂ ਕਮੀਆਂ ਹੁੰਦੀਆਂ ਇਹ ਤੇ ਸਾਡੇ ਚ ਵੀ ਹੋ ਸਕਦੀਆਂ ਕਿਤੇ ਤੁਹਾਡੇ ਚ ਵੀ ਹੋ ਸਕਦੀਆਂ ਸੋ ਆਪਾਂ ਉਹਨਾਂ ਕਮੀਆਂ ਨੂੰ ਮਤਲਬ ਖਤਮ ਕਰਨ ਵਾਸਤੇ ਇੱਕ ਇਕੱਤਰ ਤੋਂ ਹੋਏ ਆ ਜਿਹੜੀ ਤੁਸੀਂ ਸਾਹਦੇ ਤੌਰ ਤੇ ਮੈਨੂੰ ਬੁਲਾਇਆ ਗਿਆ ਪਿਛਲੇ ਦਿਨੀ ਹਰਿਆਣੇ ਵਿੱਚ ਆਪਾਂ ਇਕੱਠੇ ਹੋਏ ਸੀਗੇ ਬਾਬਾ ਗੁਰਮੰਗਲ ਜੀ ਦੇ ਸਾਮ ਤੇ ਬਾਬਾ ਰਾਜੂ ਜੀ ਸਾਰੇ ਉੱਥੇ ਜਿੰਨੇ ਵੀ ਚਲੋ ਸਤਿਗ੍ਰਿਉ ਲੋਕ ਸੀਗੇ ਤੇਲੇ ਲੋਕ ਸੀਗੇ ਅੱਜ ਜੀ ਆਪਾਂ ਪਿੰਡ ਸ਼ਾਂਤਲੀ ਦੇ ਵਿੱਚ ਇਕੱਠੇ ਹੋਏ ਆ ਜਿਲ੍ਹਾ ਕਿਹੜਾ ਫੇਸਰ ਸੰਗਰੂਰ ਜਿਲ੍ਹਾ ਸੀ ਤਹਿਸੀਲ ਸਮਾਣੋ ਤੋਂ ਇੱਥੇ ਆਪਾਂ ਇਕੱਠੇ ਹੋਣ ਦਾ ਮੰਤਵ ਇਹ ਹੀ ਹੈ ਵੀ ਜਿਹੜੇ ਜਿਹੜੇ ਤੁਸੀਂ ਆਪਣੇ ਘਰੇ ਕਿਸੇ ਗੁਰੂ ਪੀਰ ਦੀ ਸੇਵਾ ਕਰਦੇ ਹੋ ਜਾਂ ਦੇਵੀ ਦੇਵਤੇ ਦੀ ਸੇਵਾ ਕਰਦੇ ਹੋ ਉਹਦੇ ਵਿੱਚੋਂ ਤੁਹਾਨੂੰ ਕੋਈ ਰੋਗ ਨਹੀਂ ਗੀ ਕੋਈ ਸੇਵਾ ਕਰ ਸਕਦਾ ਆਪਣੇ ਧਰਮ ਨੂੰ ਕੋਈ ਵੀ ਮੰਨ ਸਕਦਾ ਪਰ ਬਹੁਤ ਸਾਰੇ ਜਿਹੜੇ ਲੋਕ ਹੈ ਨਾ 100 ਦੇ ਵਿੱਚੋਂ 80 85% ਇਹੋ ਜਿਹੇ ਲੋਕ ਆ ਜਿਹੜੇ ਧਰਮ ਦੇ ਨਾਮ ਤੇ ਦੁਕਾਨਦਾਰੀਆਂ ਖੋਲ੍ਹੇ ਬੈਠੇ ਧਰਮ ਦੀ ਝਾੜ ਵਿੱਚ ਮਤਲਬ ਪਖੰਡਵਾਦ ਨੂੰ ਬਹੁਤ ਬੜਾਵਾ ਦੇ ਰਹੇ ਆ ਸੋ ਜਿਹਦੇ ਕਰਕੇ ਜਿਹੜੇ 15 20 ਚੰਗੇ ਸਾਧੂ ਲਾ ਲੋ ਚੰਗੇ ਸੰਤ ਲੋਕ ਲਾ ਲੋ ਉਹਨਾਂ ਦੀ ਸ਼ਬੀ ਵੀ ਜਿਹੜੀ ਖਰਾਬ ਹੁੰਦੀ ਆ ਸੋ ਇਹ ਜਿਹੜਾ ਪਖੰਡਾ ਇਕੱਲਾ ਕੋਈ ਇੱਕ ਧਰਮ ਨਹੀਂ ਸਾਰੇ ਪਾਸੇ ਹੀ ਹੈ ਸਿੱਖ ਧਰਮ ਵਿੱਚ ਵੀ ਬਹੁਤ ਸਾਡੇ ਹੋ ਰਿਹਾ ਕਰ ਰਹੇ ਆ ਉੱਥੇ ਵੀ ਅਸੀਂ ਸੁਧਾਰ ਦੀਆਂ ਜਿਹੜੀਆਂ ਇੱਕ ਗੱਲਾਂ ਕਰ ਰਹੇ ਆ ਉਹਨਾਂ ਨਾਲ ਹਰਮਤੇ ਕਰ ਰਹੇ ਆ ਸੋ ਇਸੇ ਤਰ੍ਹਾਂ ਮੀਟਿੰਗ ਦੇ ਦਰਾਰ ਜਿਵੇਂ ਆਪਾਂ ਇਕੱਠੇ ਹੋਏ ਆ ਉਹ ਹਿੰਦੂ ਧਰਮ ਹੈ ਮੁਸਲਮਾਨ ਧਰਮ ਹੈ ਈਸਾਈ ਧਰਮ ਹੈ ਕਿਸੇ ਵੀ ਧਰਮ ਵਿੱਚ ਕੋਈ ਨਾ ਕੋਈ ਚਲੋ ਕਮੀ ਹੁੰਦੀ ਆ ਆਪਾਂ ਬਹਿ ਕੇ ਸਾਰਿਆਂ ਨੇ ਰਲ ਮਿਲ ਕੇ ਉਹ ਕਮੀ ਨੂੰ ਦੂਰ ਕਰਨਾ ਹੈ ਜਿ ਜਿਹਦੇ ਕਰਕੇ ਆਪਣੇ ਤੇ ਜਾਂ ਇੱਕ ਆਪਣੇ ਕਰਕੇ ਕੋਈ ਕਿਸੇ ਚੰਗੇ ਸਾਧੂ ਦੀ ਸ਼ਬੀ ਨਾ ਖਰਾਬ ਹੋਵੇ। ਸੋ ਸਾਰੇ ਇੱਕ ਰਸੇ ਨਾਲ ਮਤਲਬ ਗੰਡੇ ਜਾਣ। ਸੋ ਇਸ ਕਰਕੇ ਸਾਡੀ ਮਹੰਮਦੇ ਕੁਝ ਜਿਹੜੇ ਸਵਾਲ ਨੇ ਬਈ ਇੱਕ ਜਿਵੇਂ ਤੁਹਾਡੇ ਲੋਕਾਂ ਚ ਪਾਉਣ ਆ ਜਾਂਦੀ ਐ। ਤੁਸੀਂ ਮਤਲਬ ਕਈਆਂ ਦੇ ਕੇਸ ਰੱਖੇ ਆ ਕਈਆਂ ਦੇ ਨਹੀਂ ਰੱਖੇ ਸਿਰ ਘਮਾਉਣੇ ਹੋਣਾ। ਉਹ ਬਹੁਤ ਸਾਰੀਆਂ ਵੀਡੀਓ ਮੈਂ ਦੇਖੀਆਂ ਜਾਂ ਮਤਲਬ ਐਦਾਂ ਹੀ ਚੌਂਕੀ ਦੇ ਵਿੱਚ ਜਿਹੜੇ ਬਾਬੇ ਲੋਕ ਵਿਚਲੇ ਲੋਕ ਬੈੰਦੇ ਨੇ ਉਹ ਕਹਿੰਦੇ ਨੇ ਵੀ ਸਾਡੇ 'ਚ ਕੋਈ ਪੀਰ ਫਕੀਰ ਕੋਈ ਦੇਵੀ ਦੇਵਤਾ ਜਾਂ ਕੋਈ ਇੱਕ ਦੇਵੀ ਸ਼ਕਤੀ ਆ ਗਈ। ਕਈ ਤਾਂ ਕਹਿੰਦੇ ਆ ਵੀ ਸਾਡੇ 'ਚ ਭੂਤ-ਪ੍ਰੇਤ ਆ ਗਿਆ। ਉਹ ਮੈਂ ਕਹਿੰਦਾ ਵੀ ਜਿਹੜਾ ਇਹ ਮਾਨਸ ਸ਼ਰੀਰ ਆ ਨਾ ਮਨੁੱਖਾ ਸ਼ਰੀਰ ਇਸ ਦੇਹੀ ਕੋ ਸਿਮਰਦਾ ਦੇਵ ਇਹ ਜਿਹੜੀ ਦੇਹੀ ਹੈ ਇਹ ਜਿਹੜਾ ਸ਼ਰੀਰ ਹੈ ਇਹਨੂੰ ਦੇਵੀ ਦੇਵਤੇ ਵੀ ਸਿਮਰਦੇ ਨੇ ਇਹ ਜਿਹੜਾ ਮਨੁੱਖਾ ਸ਼ਰੀਰ ਹਨ 183 ਜੋਨ ਸਵਾਈ ਮਾਨਸਕੋਪਰ ਦੀ ਵਡਿਆਈ 84 ਲੱਖ ਜੋਨ ਵਿੱਚੋਂ ਇੱਕ ਮਨੁੱਖਾ ਸ਼ਰੀਰ ਨੂੰ ਪਰਮਾਤਮਾ ਨੇ ਵਡਿਆਈ ਦਿੱਤੀ ਉਹ ਆਪਾਂ ਕਹਿੰਦੇ ਆ ਵੀ ਸਾਡੇ 'ਚ ਕੋਈ दैਵੀ ਸ਼ਕਤੀ ਜਾਂ ਕੋਈ ਭੂਤ ਪ੍ਰੇਤ ਆ ਗਿਆ ਇਦਾਂ ਮਤਲਬ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਮੈਂਸ਼ਨ ਹੁੰਦੀਆਂ ਆ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲੀਆਂ ਜਿਹਦੇ ਕਰਕੇ ਸਾਡੀ ਸਾਨੂੰ ਇੱਕ ਮਹਿਮ ਦਾ ਆਸਰਾ ਲੈਣਾ ਪਿਆ ਮਹਿਮਤ ਲਾਉਣੀ ਪਈ 80% ਲੋਕ ਮਤਲਬ ਦੁਕਾਨਦਾਰੀਆਂ ਬਣਾ ਕੇ ਬੈਠੇ ਨੇ 20% ਕੋਈ ਸੇਵਾ ਕਰਦਾ ਅੱਛੇ ਦਿਲੋਂ ਤੇ ਜਦੋਂ ਫਿਰ ਅਸੀਂ ਸਾਹਮਣੇ ਬੈਠੇ ਉਦੋਂ ਕੋ ਕਹਿੰਦੇ ਸਾਡੇ ਚ ਜੀ ਕੋਈ ਦੇਵੀ ਦੇਵਤਾ ਪੀਰ ਫਕੀਰ ਨਹੀਂ ਆਉਂਦਾ ਅਸੀਂ ਤੇ ਮਤਲਬ ਸਾਡੇ ਤੇ ਇੱਕ ਲੋਰ ਬਣਦੀ ਲੋਰ ਸਾਜਾਂ ਤੇ ਇੱਕ ਨਾ ਗੁਰੂ ਨਾਨਕ ਸਾਹਿਬ ਜੀ ਦੀ ਗੁਰਬਾਣੀ ਦੇ ਸਾਰੇ ਗੁਰੂ ਨਾਨਕ ਸਾਹਿਬ ਜੀ ਨੂੰ ਤਾਂ ਮੰਨਦੇ ਹਾਂ ਸਤਿ ਾਰਾਮਾਨ ਅਧਿਕਾਰ ਕਰ ਹਾਂ ਉਹਦੇ ਵੀ ਮਹਾਰਾਜ ਦੀ ਬਾਣੀ ਦੇ ਬਚਨ ਆਉਂਦੇ ਆ ਬਾਬਾ ਜੀ ਵਾਇਨ ਚੇਲੇ ਨੱਚਣ ਹੋਰ ਪੈਰ ਹਲਾਏ ਨ ਫੇਰਨ ਸਰਦੇ ਉਹ ਡੋਡੋ ਰਾਵਾਂ ਝਟਾ ਪਾਏ ਵੇਖੈ ਲੋਕੱਸਿਆ ਕਰਦਾ ਏ ਉਹ ਕਹਿੰਦੇ ਸਾਡੇ ਤੇ ਪਾਉਣ ਆਉਂਦੀ ਐ ਔਰ ਬਾਬਾ ਨਾਨਕ ਜੀ ਕਹਿੰਦੇ ਆ ਵੀ ਵਾਇਨ ਚੇਲੇ ਮਤਲਬ ਜਿਹੜੇ ਸੰਗੀਤਕਾਰ ਆ ਉਹ ਸੰਗੀਤ ਵਜਾਉਂਦੇ ਆ ਢੋਲ ਵਜਦੇ ਆ ਨਗਾਰੇ ਵਜਦੇ ਆ ਉਹ ਨੱਚਣ ਗੋਰਾ ਜਿਹੜੇ ਘਰ ਉਹ ਚੇਲੇ ਹੁੰਦੇ ਨੇ ਜਾਂ ਫਕੀਰ ਹੁੰਦੇ ਨੇ ਉਹ ਮਤਲਬ ਸਿਰ ਘੁਮਾ ਕੇ ਦਾ ਮਤਲਬ ਨੱਚਦੇ ਨੇ ਹਨ ਤੇ ਉਹ ਕਈ ਕਈਆਂ ਦੇ ਪੱਗਾਂ ਬੰਨੀਆਂ ਹੁੰਦੀਆਂ ਜਾਂ ਜਿਹੜੇ ਵਿੱਚ ਬੈਠੇ ਹੁੰਦੇ ਨੇ ਕਈਆਂ ਭੈਣਾਂ ਦੀਆਂ ਚੁੰਨੀਆਂ ਪੱਗਾਂ ਉਹ ਪੈਰਾਂ ਤੇ ਲਟੜਦੀਆਂ ਲੋਕਾਂ ਦੇ ਹਨ ਇਹ ਜਿਹੜੀ ਦਸਤਾਰ ਹੈ ਤਾਂ ਜਾਨ ਜਿਹੜੀ ਸਿੱਖੀ ਆ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਐ ਅਕਾਲ ਪੁਰਖ ਦੀ ਤੋਂ ਬਹੁਤ ਮਹਿੰਗੀ ਐ ਤੋਂ ਇਸ ਕਰਕੇ ਇਸ ਤਰੀਕੇ ਨਾਲ ਲੋਕਾਂ ਨੂੰ ਮਤਲਬ ਗਮਰਾਹ ਕੀਤੇ ਜਾਣਾ ਲੁੱਟ ਲੈਣਾ ਠੀਕ ਐ ਵੀ ਮੇਰੇ 'ਚ ਕੋਈ ਚੀਜ਼ ਆ ਗਈ ਪਰ ਜਦੋਂ ਅਸੀਂ ਸਾਹਮਣੇ ਬੈਠੇ ਸਾਡੇ 'ਚ ਉਦੋਂ ਅਸੀਂ ਸਵਾਲ ਜਵਾਬ ਕਰਦੇ ਉਦੋਂ ਉਹਦੇ ਵਿੱਚ ਕੋਈ ਚੀਜ਼ ਨਹੀਂ ਇਹੋ ਜਿਹੀ ਹੁੰਦੀ ਤੁਸੀਂ ਮੰਨਦੇ ਹੋ ਵੀ ਦੇਵੀ ਦੇਵਤਾ ਕੋਈ ਇਦਾਂ ਪ੍ਰਵੇਸ਼ ਕਰ ਸਕਦਾ ਆਪਣੇ 'ਚ ਨਹੀਂ ਦੇਵੀਆਂ ਪੁਰਸ਼ਾਂ ਦੇ ਪ੍ਰਵੇਸ਼ ਕੋਈ ਪੀਰ ਫਕੀਰ ਕੋਈ ਪ੍ਰਵੇਸ਼ ਕਰ ਸਕਦਾ ਆਪਣੇ ਚ ਐਡੀ ਪਾਵਰ ਹੈਗੀ ਵੀ ਆਪਾਂ ਉਹ ਧਾਰਾ ਲਾਂਗੇ ਨਹੀਂ ਠੀਕ ਹੈ ਉਹ ਇਸ ਕਰਕੇ ਮਤਲਬ ਇਹ ਇੱਕ ਤਾਂ ਇਹ ਸਭ ਤੋਂ ਵੱਡਾ ਪੁਆਇੰਟ ਆ ਵੀ ਇਦਾਂ ਲੋਕਾਂ ਨੂੰ ਗਮਰਾਹ ਕਰਕੇ ਜੇ ਤੁਸੀਂ ਤੁਹਾਡੇ ਚੋਂ ਜਾਂ ਆਪਣੇ ਵਿੱਚ ਕੋਈ ਨਹੀਂ ਆਇਆ ਉਹਨੂੰ ਤੁਸੀਂ ਜ਼ਰੂਰ ਇਹ ਵਿਚਾਰ ਜਿਹੜੀ ਦੇਣੀ ਹੈ ਇਹ ਕੱਲੀ ਆਪਣੇ ਤੱਕ ਸੀਮਤ ਨਾ ਰੱਖਿਓ ਵੀ ਆਪਾਂ ਇੱਥੇ ਕੋਈ ਵੀ ਪਿਆ ਜਿਹੜੇ ਬੈਠੇ ਆ ਇਹ ਜਿਹੜੀ ਵਿਚਾਰ ਆ ਤੁਸੀਂ 10-10 ਹੋਰ ਚੇਲਿਆਂ ਨੂੰ ਵੀ ਜਾ ਕੇ ਵਿਚਾਰ ਕਰਨੀ ਆ ਵੀ ਭਾਈ ਸਾਹਿਬ ਆਏ ਸੀ ਵੀ ਐਦਾਂ ਆਪਾਂ ਨੂੰ ਬੇਨਤੀ ਕਰਕੇ ਗਏ ਹਨ ਤੁਹਾਡੇ ਤੋਂ ਵੀ ਅਸੀਂ ਸਵਾਲ ਜਵਾਬ ਆਪਾਂ ਪੁੱਛ ਲਾਂਗੇ ਹੁਣ ਆਪਾਂ ਅਗਲੇ ਵਾਰੀ ਨਾਲ ਹੀ ਇੱਥੇ ਬੈਠੀ ਤੋਂ ਇਸ ਕਰਕੇ ਐਦਾਂ ਲੋਕਾਂ ਨੂੰ ਮਤਲਬ ਗਮਰਾਹ ਕਰ ਲੈਣਾ ਵੀ ਮੇਰੇ ਅੰਦਰ ਕੋਈ ਚੀਜ਼ ਬੈਠੀ ਕੋਈ ਦੇਵੀ ਸ਼ਕ ਉੱਚੀ ਬੋਲਣਾ ਤੋਂ ਸਾਹਮਣੇ ਵਾਲਾ ਵਿਅਕਤੀ ਡਰ ਜਾਂਦਾ ਵੀ ਇਹਦੇ ਚ ਤਾਂ ਕੋਈ ਚੀਜ਼ ਹੀ ਜਾਇਆ ਤੋ ਐਦਾਂ ਲੋਕਾਂ ਨੂੰ ਕਹਿ ਦਿੰਦਾ ਵੀ ਤੇਰੇ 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 ਤੇ ਖਰਚਾ ਆਊਗਾ 50000 ਰੁਪਇਆ ਬਾਬਾ ਤੇਰੇ ਤੋਂ ਮੁੰਦਰੀ ਮੰਗਦਾ ਹੈ ਬਾਬਾ ਤੇਰੇ ਤੋਂ ਅ ਮਤਲਬ 50000 ਦਾ ਹਵਣ ਮੰਗਦਾ ਤੋ ਪੈਸੇ ਲੈ ਕੇ ਲੋਕਾਂ ਦੇ ਜੀਵਨ ਨਾਲ ਖਿਲਵਾੜ ਕਰਨਾ ਇਹ ਇੱਕ ਕਾਨੂੰਨੀ ਜੁਰਮ ਵੀ 1954 ਦੇ ਐਕਟ ਅਧੀਨ ਇੱਕ ਬਲੈਕ ਮੈਜਿਕ ਦੇ ਨਾਮ ਤੇ ਲੋਕਾਂ ਨੂੰ ਧੋਰਾ ਕਰਨਾ ਇੱਕ ਕਾਨੂੰਨੀ ਜੁਰਮ ਵੀ ਹੈ ਔਰ ਇਦੇ ਨਾਲ ਜਿਹੜੀ ਲੋਕਾਂ ਦੀ ਮਾਨਸਿਕਤਾ ਦੇ ਨਾਲ ਖੇਡਣਾ ਇਹ ਵੀ ਇੱਕ ਮਤਲਬ ਭੱਦਾ ਸ਼ਬਦ ਤੋਂ ਦੂਜੀ ਬੇਨਤੀ ਇਹ ਆ ਵੀ ਇੱਕ ਜਿਵੇਂ ਨਸ਼ਾ ਬਹੁਤ ਪ੍ਰਮੋਟ ਹੁੰਦਾ ਜਿਹੜਾ ਨਸ਼ਾ ਨਸ਼ਾ ਕੋਈ ਵੀ ਮਾੜਾ ਹੈ ਕੋਈ ਵੀ ਹੋਵੇ ਨਸ਼ਾ ਮਾੜਾ ਹੀ ਹੈ ਸਿਹਤ ਲਈ ਭਾਵੇਂ ਉਹ ਦੁਨੀਆ ਕਹੇ ਵੀ ਇਹ ਨਸ਼ਾ ਮਤਲਬ ਸਰੀਰ ਲਈ ਚੰਗਾ ਹੈ ਪਰ ਨਸ਼ਾ ਮਾੜਾ ਹੀ ਹੈ ਪਹਾੜੇ ਉਹ ਗੋਲੀ ਦਾ ਬੈਲ ਹੋਵੇ ਤੇ ਪਹਾੜੇ ਫੀਮ ਤੱਕ ਚਿੱਟੇ ਤੱਕ ਹੋਵੇ ਟੀਕੇ ਤੱਕ ਹੋਵੇ ਗੋਲੀਆਂ ਹੋਣ ਨਸ਼ਾ ਮਾੜਾ ਹੀ ਹੈ ਨਸ਼ਾ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੀਆਂ ਮਾਵਾਂ ਦੇ ਨੌਜਵਾਨ ਪੁੱਤ ਮਤਲਬ ਮਰ ਗਏ ਹਨਾ ਨਸ਼ੇ ਦੀ ਆੜ ਵਿੱਚ ਉਹਨਾਂ ਮਾਵਾਂ ਨੂੰ ਪੁੱਛੋ ਵੀ ਨਸ਼ਾ ਉਹਨਾਂ ਨੇ ਕੀ ਹੈ ਤੋਂ ਚੌਂਕੀਆਂ ਤੇ ਕਈ ਵਾਰੀ ਕੀ ਹੁੰਦਾ ਵੀ ਮਤਲਬ ਬਹੁਤ ਸਾਰੀਆਂ ਸਿਗਰਟਾਂ ਢੇੜੀਆਂ ਜਾਂ ਤਬਾਕੂ ਵਰਤਿਆ ਜਾਂਦਾ ਜਾਂ ਹੋਰ ਵੀ ਕਈ ਥਾਵਾਂ ਤੇ ਨਸ਼ੇ ਵਰਤੇ ਜਾਂਦੇ ਜਿਹਦੇ ਕਰਕੇ ਤੁਹਾਡੇ ਵਿੱਚ ਬੈਠੇ ਲੋਕ ਆ ਜਿਹੜੇ ਠੀਕ ਹੈ ਉਹਨਾਂ ਤੇ ਵੀ ਜਿਹੜਾ ਉਹ ਚੀਜ਼ ਦਾ ਪ੍ਰਭਾਵ ਜਾਂਦਾ ਵੀ ਸ਼ਾਇਦ ਸਿਕਰਤ ਪੀਰ ਨਾਲ ਕੋਈ ਪੀਰ ਫਕੀਰ ਸਾਡੀ ਵੀ ਸੁਣ ਲਵੇ। ਉਸ ਕਰਕੇ ਸਾਡੀ ਬੇਨਤੀ ਹੈ ਵੀ ਨਸ਼ੇ ਨੂੰ ਪ੍ਰਮੋਟ ਕਰਨਾ ਇਹ ਮਹੰਮ ਦਾ ਮਹੰਮ ਜਿਹੜੀ ਇਹਦੇ ਖਿਲਾਫ ਹੈ। ਤੋਂ ਸਾਡੀ ਦਾ ਬੇਨਤੀ ਹੈ ਵੀ ਨਸ਼ਾ ਕਿਸੇ ਘਰ ਤੋਂ ਨਾ ਹੋਵੇ। ਪਰ ਜੇ ਕੋਈ ਨਸ਼ਾ ਆਦਾ ਕੋਈ ਧਰਮ ਦੀ ਆੜ ਤੋਂ ਬਾਹਰ ਹੋ ਕੇ ਕਰਨਾ ਉਹ ਵੱਖਰੀਆਂ ਗੱਲਾਂ ਹੈ। ਪਰ ਸਾਡੀ ਤਾਂ ਬੇਨਤੀ ਵੀ ਨਸ਼ਾ ਕਿਸੇ ਘਰ ਚ ਬਣਾ ਹੋਵੇ ਕਿਸੇ ਮਾਂ ਦਾ ਪੁੱਤ ਨਾ ਮਤਲਬ ਮਾਂ ਤੋਂ ਦੂਰ ਹੋਵੇ ਸਾਡੀ ਤਾਂ ਇਹੀ ਬੇਨਤੀ ਹੈ। ਤੋਂ ਤੀਜੀ ਬੇਨਤੀ ਇਹ ਹੈ ਇੱਕ ਨਸ਼ਾ ਪ੍ਰਮੋਟ ਹੋ ਗਿਆ ਜੀ ਇੱਕ ਜਿਹੜਾ ਧਰਮ ਦੀ ਆੜ ਤੇ ਲੋਕਾਂ ਨੂੰ ਮਤਲਬ ਸਿਰ ਘੁਮਾ ਕੇ ਮਤਲਬ ਕਹਿਣਾ ਹੁੰਦਾ ਵੀ ਸ਼ਕਤੀ ਲੁੱਟਣਾ ਠੱਗਣਾ ਔਰ ਤੀਜੀ ਬੇਨਤੀ ਇਹ ਹੈ ਵੀ ਲੋਕਾਂ ਦੇ ਢਾਲੇ ਲਵਾਉਣੇ। ਮੇਰੀ ਬੇਨਤੀ ਸੁਣੋ। ਢਾਲਾ ਤੁਸੀਂ ਤੁਹਾਡੇ ਕੋਲੇ ਕੋਈ ਇੱਕ ਬੰਦਾ ਆ ਗਿਆ। ਤੁਸੀਂ ਉਹ ਉਹਨੇ ਕਹਿਤਾ ਜੀ ਵੀ ਮੇਰੀ ਆ ਪ੍ਰੋਬਲਮ ਐ ਤੁਸੀਂ ਕਹਿਤਾ ਵੀ ਇਹ ਢਾਲਾ ਲਾਓ ਠੀਕ ਐ ਅਰਦਾਸ ਨਾਲ ਵੀ ਦੁੱਖ ਸਹੀ ਹੋ ਸਕਦੇ ਆ ਪਰਮਾਤਮਾ ਭਗਵਾਨ ਤਾਂ ਇੱਕ ਹੀ ਆ ਨਾ ਉਹਨੂੰ ਕਿਸੇ ਰੂਪ ਵਿੱਚ ਵੇਖ ਲੋ ਹਜ਼ਾਰਾਂ ਜਿਹੜੇ ਰਸਤੇ ਹੁੰਦੇ ਨੇ ਮੰਜ਼ਿਲ ਇੱਕ ਹੁੰਦੀ ਐ ਉਹ ਢਾਲੇ ਕਿਹੜੇ ਲਵਾਉਣੇ ਅਸੀਂ ਕਈ ਤਾਂ ਛੋਟੇ ਮੋਤੇ ਜੇ ਧਵਾ ਲੈਂਦੇ ਤੇ ਕਈ ਉਹ ਫਿਰ ਵੱਡੇ दारू ਦੀਆਂ ਬੋਤਲਾਂ ਅੰਡੇ ਕੁੱਕੜੀਆਂ ਮੁਰਗੀਆਂ ਹਨ 80% ਲੋਕ ਤਾਂ ਜਿਹੜੇ ਹੈਗੇ ਆ ਮੁਰਗੀਆਂ ਬੱਕਰੇ ਮਗਾ ਕੇ ਆਪ ਹੀ ਖਾ ਲੈਂਦੇ ਆ ਤੇ ਉਹ ਉਹ ਫਿਰ 15 20 ਸਾਧੂਆਂ ਨੂੰ ਵੀ ਬਦਨਾਮ ਕਰ ਦਿੰਦੇ ਚੰਗੇ ਲੋਕਾਂ ਨੂੰ ਵੀ ਮੱਤ। ਤੋਂ ਇਸ ਕਰਕੇ ਅ ਮਤਲਬ ਲੋਕਾਂ ਦੇ ਢਾਲੇ ਲਵਾ ਕੇ ਨਾ ਕੀ ਕਰਦੇ ਆ ਵੀ ਚ ਰਸਤੇ 'ਚ ਰਖਾ ਬਹੁਤ سارے ਬਾਬੇ ਚ ਰਸਤੇ 'ਚ ਰਖਾ ਹੁੰਦੇ ਆ। ਹੁਣ ਇੱਕ ਪ੍ਰੋਬਲਮ ਲੈ ਕੇ ਬੰਦਾ ਤੁਹਾਡੇ ਕੋਲੇ ਕੋਈ ਆ ਗਿਆ। ਮੈਂ ਤੁਹਾਡੀ ਚਲੋ ਕੱਲਿਆਂ ਦੀ ਗੱਲ ਨਹੀਂ ਕਰਦਾ ਮੈਂ ਹੋਰਾਂ ਤੁਸੀਂ ਹੋਰਾਂ ਨੂੰ ਜਾ ਕੇ ਦੱਸਣਾ ਹੈ ਸਾਰਾ ਕੁਝ ਇਹ ਰੇਟ ਕਿਤੇ ਵੀ ਵੈ ਸਕਦੀ ਹੈ ਨਹੀਂ ਕਿ ਕੋਈ ਸਾਡਾ ਲਿਆਰਜੀ ਹੈ ਜਾਂ ਕੋਈ ਸਾਡਾ ਕੋਈ ਰਿਸ਼ਤੇਦਾਰ ਹੈ ਇੱਥੇ ਬਾਬਾ ਜੀ ਹੋਣਾ ਇੱਕ ਚੰਗੇ ਇਨਸਾਨ ਨੇ ਮੈਂ ਇਹਨਾਂ ਬਾਰੇ ਵੀ ਦੱਸ ਦੇਵਾਂ ਵੀ ਚਲੋ ਜਿਵੇਂ ਇਹਨਾਂ ਨੇ ਮੈਨੂੰ ਫੋਟੋਆਂ ਵੀ ਦਿਖਾਈਆਂ ਵੀ ਕਿੰਨੇ ਬੱਚਿਆਂ ਦੇ ਇੱਕ ਕੱਲ ਹੀ ਇਹਨਾਂ ਨੇ ਵੀਡੀਓ ਬਾਈ ਵੀ ਅਸੀਂ ਇੱਕ ਲੋੜਵੰਦ ਪਰਿਵਾਰ ਸੀਗੇ ਕੋਈ ਉਹਨਾਂ ਘਰਾਂ ਦੇ ਵਿੱਚ ਇਹਨਾਂ ਨੇ ਦੀਵਾਲੀ ਭੇਜੀ ਉਹ ਬੰਦਾ ਹੈਂਡੀਕੈਪਟ ਹੈ ਮੈਂ ਕਹਿੰਦਾ ਵੀ ਇਹੋ ਜੇ ਹਰ ਘਰ ਵਿੱਚੋਂ ਹੀ ਇਹੋ ਜਿਹਾ ਚੰਗਾ ਕਰਮ ਹੋਣ ਲੱਗ ਜੇ ਤੇ ਮੇਨੂੰ ਲੱਗਦਾ ਪੰਜਾਬ ਸਾਰੇ ਬਸੋਂ ਮਾੜੇ ਕਰਮਾਂ ਤੋਂ ਮੁਕਤ ਹੋ ਜਾਊਗਾ ਸਾਡੀ ਸੋਚ ਚੰਗੀ ਬਣ ਜੇ ਬੰਦਾ ਨਹੀਂ ਮਾੜਾ ਹੁੰਦਾ ਬੰਦੇ ਦੇ ਕਰਮ ਮਾੜੇ ਹੁੰਦੇ ਧਰਮ ਕੋਈ ਨਹੀਂ ਮਾੜਾ ਧਰਮ ਦੀ ਆੜ ਚ ਕਰਮ ਮਾੜੇ ਨੇ ਤੋਂ ਇਸੇ ਤਰੀਕੇ ਨਾਲ ਜਿਹੜਾ ਢਾਲਾ ਹੈ ਉਹ ਤੁਸੀਂ ਚਰਸਤੇ ਚ ਲਵਾਤਾ ਇੱਕ ਬੰਦਾ ਪ੍ਰੋਬਲਮ ਲੈ ਕੇ ਆਇਆ ਉਹ ਜਿਹਦਾ ਫਿਰ ਢਾਲਾ ਲਾਉਣ ਵਾਲਾ ਉਹ ਰਾਤ ਨੂੰ ਲਾਊਗਾ ਬਿੱਲਾ ਦਾ ਉਹਨੂੰ ਪਤਾ ਵੀ ਕੋਈ ਵੇਖ ਵੀ ਨਾ ਲਵੇ ਆਗੋਂ ਦੇਖਿਆ ਕਿੱਥੋਂ ਦੇਖਿਆ ਤੋ ਇੱਥੇ ਕਹਾਂ ਛਪਾਵਾਂ ਮਹਾਰਾਜ ਦੀ ਬਾਣੀ ਕਹਿੰਦੀ ਤੂੰ ਅੱਗੋਂ ਵੇਖ ਲਿਆ ਵੀ ਮੈਨੂੰ ਕੋਈ ਵੇਂਦਾ ਤਾਂ ਨਹੀਂ ਥੋੜਾ ਸੈਂਡ ਕਰ ਦਿਆਂਗੇ ਕਿੱਥੋਂ ਵੇਖ ਲਿਆ ਵੀ ਮੈਨੂੰ ਕੋਈ ਵੇਂਦਾ ਤਾਂ ਨਹੀਂ ਪਰ ਰੱਬ ਤੋਂ ਕੋਈ ਨਹੀਂ ਛੁਪਾ ਸਕਦਾ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਕੋਈ ਪੀਰ ਵਕੀਰ ਕੋਈ ਦੇਵੀ ਦੇਵਤਾ ਯਾਰ ਗੁਰੂ ਪੀਰ ਹੈ ਉਹ ਕਿਸੇ ਬੰਦੇ ਦਾ ਮਾਰਾ ਕਰੂਗਾ ਪਹਿਲਾਂ ਦੱਸੋ ਮਾਰਾ ਸੋਚੂਗਾ ਔਰ ਉਹ ਲੋਕ ਜਿਹੜੇ ਕਹਿੰਦੇ ਯਾਰ ਇੱਕ ਬੰਦਾ ਆ ਗਿਆ ਜੀ ਮੇਰਾ ਪੁੱਤ ਹੈ ਉਹ ਤਾਂ ਜੀ ਨਸ਼ੇ ਵਿੱਚ ਹੈ ਮੇਰਾ ਪੁੱਤ ਤਾਂ ਖੇਤੀ ਨਹੀਂ ਕਰਦਾ ਉਹ ਜ਼ਮੀਨ ਵੇਚਣ ਤੇ ਲੱਗਿਆ ਹੁਣ ਉਹ ਦੁੱਖ ਦੁਖੀ ਘਟ ਹੈ ਤੇ ਗਵੰਡੀਆਂ ਦਾ ਜਿਹੜਾ ਉਹ ਨੌਕਰੀ ਲੱਗ ਗਿਆ ਦੁਖੀ ਬੰਦਾ ਜਾਦੇ ਹੋ ਜਾਂਦਾ ਉਹ ਕਹਿੰਦਾ ਗਵੰਡੀਆਂ ਦਾ ਪੁੱਤ ਆ ਉਹਦਾ ਐਕਸੀਡੈਂਟ ਹੋ ਜੇ ਮੈਂ ਢਾਲਾ ਲਵਾਉਣਾ ਇਦਾਂ ਦੇ ਲੋਕ ਆਉਂਦੇ ਆ ਉਹ ਮੈਂ ਕਹਿੰਦਾ ਵੀ ਕੋਈ ਗੁਰੂ 피ਰ ਮਾਰਾ ਨਹੀਂ ਕਰਦਾ ਹੁੰਦਾ ਕਿਸੇ ਇਹਦਾ ਲੋਕਾਂ ਨੂੰ ਗੁੰਮਰਾਹ ਕਰਨਾ ਇਹ ਬੰਦ ਕਰੋ ਜਿਹੜੇ ਲੋਕ ਕਰਦੇ ਨੇ ਦੂਜੀ ਗੱਲ ਚਰਸਤਿਆਂ ਦੇ ਵਿੱਚ ਜਿਵੇਂ ਢਾਲਾ ਲਵਾਦਾ ਇੱਕ ਪ੍ਰੋਬਲਮ ਨੂੰ ਲੈ ਕੇ ਹੁਣ ਜਿਹੜਾ ਬੰਦਾ ਚਰਸਤੇ ਵਿੱਚੋਂ ਲੰਘੂਗਾ ਇੱਕ ਨਹੀਂ 100 ਲੰਘਦਾ ਬੰਦਾ 100 ਨੇ ਫਿਰ ਗਾਲਾਂ ਕੱਢਣੀਆਂ ਕੀਦਾ ਪੁੱਤ ਮਰ ਗਿਆ ਜਿਹਨੇ ਢਾਲਾ ਲਾਇਆ ਤੁਸੀਂ ਇੱਕ ਪ੍ਰੋਬਲਮ ਨੂੰ ਲੈ ਕੇ ਤੁਸੀਂ ਜਾਣਦੇ ਹੋ ਤੇ ਹਜ਼ਾਰਾਂ ਵੱਦ ਸੀਸਾਂ ਤੁਸੀਂ ਲੋਕਾਂ ਤੋਂ ਲੈਂਦੇ ਤਾਂ ਇਹੋ ਜਿਹੇ ਜਿਹੜੇ ਮਾੜੇ ਕਰਮ ਹਨ ਤੇ ਇਦੋਂ ਵੀ ਮਾੜੇ ਕਰਮ ਬਹੁਤ ਪਏ ਹੈ ਮਤਲਬ ਤੁਹਾਡੇ ਵਰਗੇ ਲੋਕਾਂ ਦੇ ਵਿੱਚ ਉਹ ਲੋਕ ਬੈਠੇ ਜਿਹੜੇ ਚੰਗੇ ਸਾਧੂਆਂ ਦੀ ਸ਼ਬੀ ਮਤਲਬ ਡਾਊਨ ਕਰ ਰਹੇ ਆ ਇਹੋ ਜਿਹੇ ਲੋਕ ਆ ਆ ਛਾਂਗੇ ਵਾਲੀ ਬੀਬੀ ਸੀ ਜਿਹੜੀ ਉਹਨੇ ਵੀਡੀਓ ਮੇਰੇ ਖਿਲਾਫ ਪਾ ਤਾਂ ਲਈ ਉੱਥੇ ਵੀ ਮੈਂ ਇੱਕ ਬੇਨਤੀ ਚਲੋ ਕਰ ਦੇਵਾਂ ਵੀ ਉੱਥੋਂ ਕਾਰਨ ਕੀ ਬਣਿਆ ਵੀ ਉਹ ਜਿਹੜਾ ਗੋਰੀ ਹੈ ਮਲੋਟ ਵਾਲਾ ਉਹ ਮੁੰਡੇ ਤੋਂ ਕੁੜੀ ਬਣਿਆ ਜੀ ਹੁਣ ਮਾਵਾ ਤਾਂ ਭਾਰਤੀਆਂ ਦੇ ਪੁੱਤ ਸਾਰੀ ਦੁਨੀਆ ਹੀ ਤੁਹਾਡੇ ਕੋਲ ਵੀ ਕਈ ਲੋਕ ਆਉਂਦੇ ਹੋਣਗੇ ਕਿ ਸਾਨੂੰ ਪੁੱਤ ਮਿਲ ਜੇ ਪਰ ਤੁਸੀਂ ਆਪ ਬੰਦਿਆਂ ਤੋਂ ਜਨਾਨੀਆਂ ਬਣ ਕੇ ਲੋਕਾਂ ਨੂੰ ਪੁੱਤ ਕਿੱਥੋਂ ਦਿਵਾ ਦੋਗੇ ਰੱਬ ਤੁਹਾਡੇ ਤੇ ਖੁਸ਼ ਹੋਊਗਾ ਤੁਹਾਡਾ ਆਕਾਰ ਹੈ ਇਸ ਘਰ 'ਚ ਮੰਨ ਲਓ ਵੀ ਮੈਂ ਗੋਲੀ ਚਲਾਵਾਂ ਆ ਇਹਨਾਂ ਬਾਬੇ ਸੀ ਜਗਾ ਬਣੀ ਆ ਮੈਂ ਇੱਥੇ ਅਟੈਕ ਕਰਾਂ ਤੁਸੀਂ ਤੁਸੀਂ ਮੇਰੇ ਖਿਲਾਫ ਡੰਗਾ ਲੈ ਕੇ ਖੜੇ ਹੋ ਲੋਗੇ ਨਾ ਓਰੋਗੇ ਨਾ ਇਹ ਵੀ ਇੱਕ ਰੱਬ ਦੀ ਯਾਰ ਬੰਤਰ ਹੈ ਰੱਬ ਦਾ ਸ਼ਰੀਰ ਹੈ ਹਰ ਮੰਦਰ ਹੈ ਇਹ ਵੀ ਸਾਡਾ ਜਿੱਥੇ ਇਹ ਮੰਦਰ ਹੈ ਜਿਹਦੇ ਵਿੱਚ ਹਰੀ ਦਾ ਵਾਸਾ ਹੈ ਹਰ ਸ਼ਰੀਰ ਵਿੱਚ ਇਹ ਨਹੀਂ ਹੁੰਦਾ ਵੀ ਕੱਲੇ ਜੇ ਸਾਡੇ ਬਾਣਾ ਪਾਇਦਾ ਸਾਡੇ ਅੰਦਰ ਹੀ ਰੱਬ ਵਸਦਾ ਸਭ ਮੈਂ ਜੋਤ ਜੋਤ ਦਾ ਸੋਏ ਰੱਬ ਸਾਰੇ ਵਿੱਚ ਹੀ ਵਸਦਾ ਗਰੀਬ ਵਿੱਚ ਵੀ ਅਮੀਰ ਵਿੱਚ ਵੀ ਆ ਉਹ ਇਹਦੇ ਨਾਲ ਖਿਲਵਾੜ ਕਰਨਾ ਇਹ ਵੀ ਇੱਕ ਕਾਨੂੰਨੀ ਮਤਲਬ ਕਾਨੂੰਨੀ ਨਹੀਂ ਕਹਿ ਸਕਦੇ ਰੱਬ ਦੇ ਘਰ ਵਿੱਚ ਇੱਕ ਬਹੁਤ ਵੱਡਾ ਜੁਰਮ ਹੈ ਮੁੰਡੇ ਤੁਸੀਂ ਬੰਦਨੇ ਹੋ ਤੇ ਮੁੰਡਿਆਂ ਤੋਂ ਆਪ ਕੁੜੀਆਂ ਬਣ ਕੇ ਤੁਸੀਂ ਕਿੰਨੇ ਵੀ ਸਾਡੇ ਚ ਬਾਬਾ ਜਾਂ ਮਾਤਾ ਆ ਗਈ ਤੇ ਇਹ ਇਹ ਚੀਜ਼ਾਂ ਮੈਂਸ਼ਨ ਨਹੀਂ ਕਰਦੀਆਂ ਇਹ ਇਹਦੇ ਖਿਲਾਫ ਸਾਡੀ ਜੰਗ ਜਾਰੀ ਹੈ ਐਡੇ ਐਡੇ ਚੂੜੇ ਪਾ ਲੈਣੇ ਠੀਕ ਹੈ ਉਹ ਇਸ ਕਰਕੇ ਇਹ ਲੋਕ ਹਨ ਜਿਹੜੇ ਬਹੁਤ ਸਾਰੇ ਇਹ ਇਕੱਠੇ ਹੋਏ ਆ ਸ਼ੰਗੀ ਵਾਲੀ ਬੀਬੀ ਦੀ ਮੈਂ ਤੁਹਾਨੂੰ ਦੱਸਦਾ ਇਹਦੇ ਘਰ ਵਾਲੇ ਦੀ ਕਰਤੂਤ ਇਹਨੇ ਮਤਲਬ ਵੀਡੀਓ ਤੇ ਪਾ ਲਈ ਮੇਰੀ ਤੇ ਲਿਸਟ ਵਿੱਚ ਨਾਮ ਹੀ ਨਹੀਂ ਸੀ ਇਹਦਾ ਕੋਈ ਤੇ ਇਹ ਇਹ ਜਦੋਂ ਸਾਨੂੰ ਪਤਾ ਲੱਗਿਆ ਪਿੰਡ ਦੇ ਵਿੱਚੋਂ ਇੱਕ ਪਰਿਵਾਰ ਨਾਲ 14 ਲੱਖ ਦੀ ਇੱਕ ਪਰਿਵਾਰ ਨਾਲ ਕਿੰਨੇ ਲੱਖ ਦੀ ਠੱਗੀ ਮਾਰੀ ਇਹਨਾਂ ਨੇ ਠੱਗੀ ਪਤਾ ਕਿਵੇਂ ਮਾਰੀ ਵੀ ਤੁਹਾਡੇ ਘਰੇ ਖਜ਼ਾਨਾ ਲੰਪਿਆ ਪਿਆ ਤੇ ਉਹ ਆਰਟੀਫੀਸ਼ਲ ਟੂਮਾ ਦੱਬ ਦਿੰਦੇ ਸੀ ਚੋਰੀ ਤੇ ਮੁੜ ਕੇ ਜਦੋਂ ਪੰਜ ਚਾਰ ਦਿਨ ਬਾਅਦ ਮਿੱਟੀ ਸਹੀ ਹੋ ਜਾਂਦੀ ਸੀ ਤੇ ਫਿਰ ਉੱਥੋਂ ਆ ਕੇ ਕਹਿੰਦੇ ਤੁਹਾਡੇ ਘਰੇ ਖਜ਼ਾਨਾ ਨਿਕਲਣਾ ਤੇ ਇੱਕ ਉੱਥੋਂ ਕਈ ਮਾਰ ਕੇ ਜਦੋਂ ਉਹ 10 ਮਿੰਟ ਲੋਕਾਂ ਨੂੰ ਉਲੂ ਬਣਾ ਕੇ ਤੇ ਉਹ ਇੱਕ ਟੂਮ ਕੱਢ ਕੇ ਵਿਖਾ ਦੇਣੀ ਹੁਣ ਜਿਹੜਾ ਬੰਦੇ ਨੇ ਵੇਖ ਲਿਆ ਐਸੋ ਦਾ ਕੁਝ ਵੀ ਮਿੱਟੀ ਚੋਂ ਬਾਹਰ ਨਿਕਲਿਆ ਤਾਂ ਉਹ ਤਾਂ ਉਹੀ ਘਬਰਾ ਜਾਂਦਾ ਤੋ ਏਦਾਂ ਮਤਲਬ ਮਤਲਬ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਲੱਖਾਂ ਰੁਪਈਆਂ ਦੀ ਠੱਗੀ ਮਾਰੀ ਗਈ ਤੋ ਐਸ ਤਰੀਕੇ ਨਾਲ ਮੈਂ ਕਹਿਣਾ ਵੀ ਇਹ ਲੋਕ ਹਨ ਜਿਹੜੇ ਲੋਕਾਂ ਨੂੰ ਪੰਜਾਬ ਨੂੰ ਸਾਡੇ ਪੰਜਾਬ ਵਿੱਚ ਪੰਜ ਦਰਿਆ ਤੇ ਛੇਵਾਂ ਦਰਿਆ ਨਸ਼ੇ ਦਾ ਜਿਨ੍ਹਾਂ ਨੇ ਪੁੱਤ ਵੀ ਖਾਲੇ ਸਾਡੇ ਵੀਰ ਵੀ ਖਾਲੇ ਸਾਡੀਆਂ ਜਵਾਨੀਆਂ ਖਾਲੀਆਂ ਸਾਡੀਆਂ ਧੀਆਂ ਵੀ ਖਾਲੀਆਂ ਨਸ਼ੇ ਨੇ ਤੇ ਸੱਤਵਾਂ ਦਰਿਆ ਜਿਹੜਾ ਹੋ ਗਿਆ ਜੀ ਆ ਪਖੰਡ ਦਾ ਜਿਹਦੇ ਕਰਕੇ ਮਤਲਬ ਬਹੁਤ ਸਾਰੇ ਲੋਕ ਆ ਜਿਹੜੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਹੈ ਉਹ ਕਿਸੇ ਵੀ ਧਰਮ ਵਿੱਚ ਕੋਈ ਵੀ ਪਖੰਡਵਾਦ ਹੁੰਦਾ ਤੇ ਉਹਦੇ ਖਿਲਾਫ ਅਸੀਂ ਲੜ ਰਹੇ ਆ ਕੋਈ ਸਾਡਾ ਬੇਨਾਕੋ ਵੈਰੀ ਨਹੀਂ ਬੇਗਾਨਾ ਕੋਈ ਸਾਡਾ ਮਤਲਬ ਵੈਰੀ ਨਹੀਂ ਕੋਈ ਦੁਸ਼ਮਨੀ ਤੁਸੀਂ ਸਾਡੇ ਆਪਣੇ ਹੋ ਅਸੀਂ ਤੁਹਾਡੇ ਭੈਣ ਭਰਾ ਉਹ ਸਾਡੀਆਂ ਮਹਿਮ ਵੱਲੋਂ ਜੋ ਸਾਡੀਆਂ ਮਤਲਬ ਹੈ ਗਿਆ ਹਦੈਤਾਂ ਉਨਾਂ ਦੀ ਕਿਰਪਾ ਕਰਕੇ ਪਾਲਣਾ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਦੇ ਕੋਈ ਵੀ ਇਹੋ ਜਿਹੀ ਭੀੜ ਨਾ ਪਵੇ। ਉਹ ਜੇ ਕੋਈ ਜੋ ਮੈਂ ਦੱਸਿਆ ਇਹਦੇ ਵਿੱਚੋਂ ਜੇ ਕੋਈ ਇਹੋ ਜਿਹੇ ਕੰਮ ਕਰਦਾ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਤੁਹਾਡੇ ਚਰਨਾਂ 'ਤੇ ਬਿੰਦੇ ਮਰਤਾ ਦੇਣਾ। ਜਿਵੇਂ ਮੈਂ ਪਹਿਲਾਂ ਕਿਹਾ ਵੀ ਅੰਗ ਗਲ ਜੇ ਉਹਨੂੰ ਘਟਨਾ ਨਹੀਂ ਉਹਦਾ ਲਾਜ ਕਰਨਾ ਤੇ ਇਸ ਚੀਜ਼ ਤੋਂ ਆਪਾਂ ਥੋੜਾ ਜਿਆ ਸੁਚੇਤ ਹੋ ਗਈਏ। ਉਹ ਬਾਕੀ ਸੇਵਾ ਤੋਂ ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ। ਤੇ ਜੋ ਆ ਵੀ ਕਿਸੇ ਨੇ ਸੇਵਾ ਜੋਤ ਬੱਤੀ ਕਰਨੀ ਕਰੀ ਸਾਨੂੰ ਕੋਈ ਤਰਾਹ ਦੀ ਦੁਆ ਕਦੇ ਸਰਬੱਤ ਦਾ ਭਲਾ ਮੰਗੋ ਬਾਬੇ ਨਾਨਕ ਨੇ ਮੰਗਿਆ ਚਾਰ ਜੁਗਾ ਵਿੱਚ ਜਿਹੜੇ ਜਿਹੜੇ ਦੇਵਤੇ ਆਏ ਨੇ ਸਾਰਿਆਂ ਨੇ ਮੰਗਿਆ ਤੇ ਹਰ ਇੱਕ ਸਿੱਖ ਦਾ ਵੀ ਫਰਜ਼ ਬਣਦਾ ਹਰ ਇੱਕ ਮਤਲਬ ਧਰਮ ਦੇ ਵਰਗ ਦੇ ਬੰਦੇ ਦਾ ਫਰਜ਼ ਬਣਦਾ ਵੀ ਸਰਬੱਤ ਦਾ ਹੀ ਧੰਡ ਦਾ ਵੀ ਭਲਾ ਮੰਗਣਾ ਨਗਰ ਦਾ ਭਲਾ ਮੰਗਣਾ ਤੋਂ ਆਹੀ ਬੇਨਤੀਆਂ ਤੁਹਾਡੇ ਕੋਲ ਲੈ ਕੇ ਆਏ ਆ ਤੇ ਮੈਨੂੰ ਆਸ ਹੈ ਵੀ ਤੁਸੀਂ ਆਪਣੇ ਇਸ ਮੈਸੇਜ ਨੂੰ ਆਪਣੀ ਝੋਲੀ ਪਵਾ ਕੇ ਇਹਨਾਂ ਕੰਮਾਂ ਤੋਂ ਹਟੋਂਗੇ। ਤੋਂ ਹੋਰ ਵੀ ਜਿਹੜੇ ਤੁਹਾਡੀ ਨਿਗਾਹ 'ਚ ਨੇ ਭੈਣਾ ਨੇ ਵੀਰ ਨੇ ਉਹਨਾਂ ਨੂੰ ਵੀ ਜਾ ਕੇ ਬੇਨਤੀ ਕਰਕੇ ਇੱਕ ਪਿਆਰ ਨਾਲ ਵੀ ਇਹਨਾਂ ਕੰਮਾਂ ਤੋਂ ਤੁਸੀਂ ਮਤਲਬ ਵਰਤੋਗੇ ਵੀ ਲੋਕਾਂ ਤੋਂ ਜਿਹੜਾ ਹਜ਼ਾਰਾਂ ਲੱਖਾਂ ਰੁਪਈਆ ਲੈ ਕੇ ਲੁੱਟ ਹੋ ਰਹੀ ਐ ਉਹ ਤੋਂ ਘੋਲੇ-ਪਾਲੇ ਲੋਕਾਂ ਨੂੰ ਆਪਾਂ ਕਿਉਂਕਿ ਇੱਕ ਗੱਲ ਹੋਰ ਸੁਣ ਲਓ ਵੀ ਇਹ ਇਹ ਜਿਹੜਾ ਮਤਲਬ 1 ਰੁਪਈਆ ਵੀ ਇਦਾਂ ਕਿਸੇ ਗਰੀਬ ਦਾ ਖਾਦਾ ਨਾ ਇਹ ਫਿਰ ਬਹੁਤ ਔਖਾ ਨਿਕਲਦਾ। ਛੇਵੇਂ ਪਾਤਸ਼ਾਹ ਜੀ ਦਾ ਸਾਡੇ ਸਥਾਨ ਬਣਿਆ ਮਹਾਰਾਜ ਛੇਵੇਂ ਪਾਤਸ਼ਾਹ ਕਲਿਆਣਸਰ ਉੱਥੇ ਗਏ ਬਾਗਾਪੁਰਾਣਾ ਤੇ ਉੱਥੇ ਇੱਕ ਬੁੱਢਾ ਸੱਪ ਆ ਕੇ ਮਹਾਰਾਜ ਦੇ ਚਰਨਾਂ 'ਤੇ ਡਿੱਗ ਪਿਆ ਤੇ ਮਹਾਰਾਜ ਦੇ ਨਾਲ ਸਿੱਖ ਤੇ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਮਹਾਰਾਜ ਵੀ ਇਹ ਕੀ ਕਹਿੰਦੇ ਜੀ ਬੁੱਢਾ ਸੱਪ ਹੈ ਤੇ ਇਹਦੇ ਵਿੱਚ ਨਾ ਮਤਲਬ ਉਹਦਾ ਸਰੀਰ ਫਟਿਆ ਹੋਇਆ ਤੇ ਉਹਦੇ ਵਿੱਚ ਕੀੜੇ ਪਏ ਹੋਏ ਆ ਮਤਲਬ ਉਹਨੂੰ ਕੀੜੇ ਖਾ ਰਿਹਾ ਉਹ ਕਹਿੰਦੇ ਮਹਾਰਾਜ ਕਹਿੰਦੇ ਆਪਾਂ ਇਹਨੂੰ ਹੀ ਪੁੱਛਦੇ ਆ ਸੱਪ ਦੀ ਸੁਰਤ ਜਗਾਈ ਉਹਦੇ ਵਿੱਚੋਂ ਫਿਰ ਆ ਰੂਹ ਬੋਲਦੀ ਆ ਉਹ ਕਹਿੰਦਾ ਵੀ ਮੈਂ ਨਾ ਵੀ ਪਿਛਲੇ ਜਨਮ ਵਿੱਚ ਉਹ ਇੱਕ ਢੌਂਗੀ ਬਾਬਾ ਸੀ ਜਿਹੜਾ ਲੋਕਾਂ ਨੂੰ ਮਤਲਬ ਲੁੱਟਦਾ ਸੀ ਠੱਗਦਾ ਸੀ ਮੇਰੇ ਵਿਚੋਲੇ ਰੱਖੇ ਸੀ ਉਹ ਪਹਿਲਾਂ ਪਿੱਛਾ ਕਰ ਲੈਂਦੇ ਸੀ ਵੀ ਉਹ ਕਈਆਂ ਦੇ ਦਾ ਰਜਿਸਟਰੀ ਲਾਏ ਹੁੰਦੇ ਬਾਹਰ ਵੀ ਕਿੱਥੋਂ ਆਇਆ ਤੇਰੇ ਪਿਓ ਦਾ ਨਾਮ ਕੀ ਖਾ ਕੇ ਆਇਆ ਕਿ ਕਿਹੜਾ ਪੰਡਾ ਉਹ ਫਿਰ ਬਾਬਿਆਂ ਦੇ ਘਰ ਮੇਰੇ ਮੂੰਹ ਐ ਹੱਡ ਪੁੰਜੇ ਲੱਗੇ ਹੁੰਦੇ ਉਹ ਅੰਦਰ ਸੁਣ ਲੈਂਦੇ ਆ ਉਹ ਫਿਰ ਬਾਜ ਮਾਰ ਲੈਂਦੇ ਤੇ ਲੋਕੀ ਕਹਿੰਦੇ ਲੈ ਬਾਬਾ ਜੀ ਇਹ ਆ ਸਾਰਾ ਤੋ ਐਦਾਂ ਦੇ ਲੋਕਾਂ ਤੋਂ ਆਪਾਂ ਬਦਨਾ ਦੂਰ ਹੋਣਾ ਤੋ ਪਾਦਸ਼ਾਹ ਜੀ ਨੇ ਪੁੱਛਿਆ ਉਹ ਕਹਿੰਦਾ ਜੀ ਮੈਂ ਐਦਾਂ ਦਾ ਸੀਗਾ ਤੇ ਲੋਕਾਂ ਨੂੰ ਕਹਿੰਦਾ ਮੈਂ ਸੱਪ ਦੀ ਜੁੰਨੀ ਫਿਰ ਪਿਆ ਉਹ ਕਹਿੰਦਾ ਵੀ ਮਹਾਰਾਜ ਕਹਿੰਦੇ ਵੀ ਤੇਰੇ ਅੰਦਰ ਕੀੜੇ ਕਹਿੰਦਾ ਕੀੜੇ ਉਹ ਆ ਜਿਹੜੇ ਫਿਰ ਗੁਮਰਾਹ ਹੋ ਕੇ ਲੋਕ ਆਉਂਦੇ ਸੀ ਉਹ ਇਹਨੂੰ ਖਾ ਰਹੇ ਨੇ ਪਹਿਲਾਂ ਮਤਲਬ ਇਹਨੇ ਉਹਨਾਂ ਨੂੰ ਖਾਧਾ ਅੱਜ ਉਹ ਇਹਨੂੰ ਖਾ ਰਹੇ ਨੇ ਫਿਰ ਉਹ ਸਿੱਖ ਕਹਿੰਦੇ ਮਹਾਰਾਜ ਵੀ ਕੀੜੇ ਇਹ ਲੋਕ ਕੀੜੇ ਕਿਉਂ ਬਣੇ ਇਹਨਾਂ ਦਾ ਕੀ ਕਸੂਰ ਸੀ ਉਹ ਕਹਿੰਦੇ ਸੀ ਇਹ ਬੇਮੁਖ ਹੋਏ ਸੀ ਇਹਨਾਂ ਨੂੰ ਨਾ ਸੇਵਾ ਦਾ ਪਤਾ ਸੀ ਨਾ ਸਿਮਰਨ ਦਾ ਪਤਾ ਸੀ ਤੁਸੀਂ ਵੇਖੋ ਇੱਥੇ ਕਿੰਨੇ ਕ ਬਾਬੇ ਹੋਣੇ 100 ਦੇ ਵਿੱਚੋਂ ਕੋਈ 5% ਨਹੀਂ ਹੋਣੇ ਜਿਹੜੇ ਗਰੀਬ ਧੀਆਂ ਦਾ ਯਾਰ ਕਿਸੇ ਦਾ ਕਾਰਜ ਕਰਦੇ ਹੋਣ ਕਿਸੇ ਦੀ ਦੁੱਖ ਸੁੱਖ ਵੇਲੇ ਨਾਲ ਖੜਦੇ ਹੋਣ ਠੀਕ ਹੈ ਉਹ ਇਦਾਂ ਦੇ ਨੇਕ ਅਪਰਾਲੇ ਤੁਹਾਡੇ ਵਿੱਚ ਹੈਗੇ ਬਾਬਾ ਜੀ ਬੈਠੇ ਰਾਜੂ ਜੀ ਹੋਰ ਕਈ ਸਾਧੂ ਸੰਤ ਹੈਗੇ ਨੇ ਜਿਹੜੇ ਅਪਰਾਲੇ ਕਰਦੇ ਨੇ ਤੋ ਸਾਰਿਆਂ ਨੂੰ ਇੱਕ ਰਸੇ ਆਪਾਂ ਲੈਣਾ ਨਹੀਂ ਤੇ ਨਾ ਹੀ ਆਪਾਂ ਸੋ ਸਾਡੀ ਬੇਨਤੀ ਆ ਵੀ ਜੋ ਹਦਾਇਤਾਂ ਇਹਨਾਂ ਨੂੰ ਪਾਲਣਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਬੋਲੋ ਦੋਹਰਾ ਨਾ ਬੋਲੋ ਇਹਨੂੰ ਬੱਝੀ ਜੀ